ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ against any type of organised crime ਜਾਂ ਕ੍ਰਾਈਮ ਅਗੇਂਸਟ ਦੀ ਨੇਸ਼ਨ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਬੜੇ ਰਿਕਾਰਡ ਟਾਈਮ ਸਾਰੇ ਕੇਸ ਸੋਲਵ ਕੀਤੇ ਗਏ ਨੇ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਛੇ ਸੱਤ ਦੀ ਰਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਿਸ ਤੇ, ਕੋਈ ਕੋਈ ਵਾਲ ਤੇ ਸੀ, ਕਿਸੇ ਬੋਰਡ ਤੇ ਸੀ ਕਾਲਜ ਦੇ, ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ, ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ। ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਤਿੰਨ ਅਸੀਂ ਵੱਖ-ਵੱਖ ਐਫ ਆਈ ਆਰਾਂ ਦਰਜ ਕੀਤੀਆਂ, ਸਿਵਲ ਲਾਈਨ, ਕੈਂਟ ਔਰ ਏ ਡਿਵੀਜ਼ਨ ਦੇ ਵਿੱਚ। ਔਰ ਇਹਦੇ 'ਚ ਸਾਡੀਆਂ ਟੀਮਾਂ ਨੇ ਦਿਨ ਰਾਤ ਮਿਹਨਤ ਕੀਤੀ, ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਕਜੁੱਟ ਹੋ ਕੇ ਲੱਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ। ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਵਿਦਇਨ ਚੌਵੀ ਘੰਟੇ ਵੀ ਨਹੀਂ ਹੋਏ ਅਜੇ, ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ, ਸਾਰੇ ਤਿੰਨੋਂ ਕੇਸ ਟਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ। ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ, ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ, ਤੇ ਨਾਲ ਉਹਦੇ ਇੱਕ ਜੁਵੀਨਾਈਲ ਆ ਉਸੇ ਦੇ ਪਿੰਡ ਦਾ। ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ, ਉਹ ਵੀ ਲੜਾਈ ਝਗੜੇ ਦਾ, ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ। ਇਹਦੀ ਉਮਰ ਬਾਈ ਸਾਲ ਦੀ ਹੈਗੀ ਹੈ ਤੇ ਖੇਤੀ ਦਾ ਕੰਮ ਕਰਦਾ। ਜੋ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਉਹ 'ਚੋਂ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨ ਪਿੰਡ ਦਾ, ਪੀਐਸ ਡੇਰਾ ਬਾਬਾ ਨਾਨਕ, ਜੋ ਕਿ ਇਸ ਟਾਈਮ ਅਬਰੋਡ ਹੈ। ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ, ਤੂੰ ਇਹ ਕੰਮ ਕਰ ਦੇ। ਅੱਜ ਤੱਕ ਇਹਨਾਂ ਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁੱਛਗਿੱਛ ਆਈ ਹੈ। ਗੁੰਮਰਾਹ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ, ਉਹ ਉਹਨਾਂ ਦੇ ਬਹਿਕਾਵੇ 'ਚ ਆ ਕੇ ਤੇ ਇਹ ਕੰਮ ਕਰ ਚੁੱਕੇ। ਇਹ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨ ਟੱਚ ਸੀਗਾ। ਇਹਨੇ ਵੀਡੀਓ ਬਣਾ ਕੇ ਵੀ ਉਹਨੂੰ ਭੇਜੀਆਂ, ਜੋ ਕਿ ਤੁਹਾਨੂੰ ਪਤਾ ਐਸ ਐਫ ਜੇ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ। ਸੋ ਮੈਂ ਇਸ 'ਚ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹ 'ਚ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ, ਰਿਸ਼ਵ ਏਸੀਪੀ ਨਾਰਥ, ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ A C P West, S H O Civil Line, S H O Cantt Mohit Gurpreet Civil Line 'ਚ ਹੈ, ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ। ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇੰਨਾ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ, ਟੈਕਨੀਕਲ ਐਵੀਡੈਂਸ ਵੀ, ਹਿਊਮਨ ਇੰਟ ਵੀ, ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਥੋਂ ਈ ਰਿਕਸ਼ੇ ਲਏ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉੱਥੋਂ ਸਾਰੀ ਜਿਹੜੀ ਐਵੀਡੈਂਸ ਉਹਨੂੰ ਇਕੱਠੇ ਕੀਤਾ ਗਿਆ। ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ, ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਮੋਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ੍ਹ ਪ੍ਰੋਡਿਊਸ ਕੀਤਾ ਜਾਊਗਾ। ਮੇਨ ਗੱਲ ਇਹਦੇ 'ਚ ਇਹੀ ਆਈ ਹੈ ਕਿ ਲਾਲਚ ਦੇ, ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ, ਜਿੱਥੇ ਕਿ ਦਿੱਤਾ ਇੱਕ ਰੁਪਈਆ ਵੀ ਨਹੀਂ ਅਜੇ ਤੱਕ। ਤੇ ਇਹ ਦੋਨੋਂ ਹੀ ਨੌਜਵਾਨ ਜਿਹੜੇ ਉਹ ਬਹਿਕਾਵੇ 'ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਪਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ, ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ, ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ ਤਾਂ ਰੋਲ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਉਹਦੇ ਬਾਰੇ ਕੀ ਕਹਿਣਾ ਹੈ, ਸਾਰਿਆਂ ਨੂੰ ਪਤਾ ਹੀ ਹੈ। ਇਹਦੇ 'ਚ ਜਿਹੜਾ ਸ਼ਮਸ਼ੇਰ ਸ਼ੇਰੇ ਦੇ ਇੱਕ ਕੰਟੈਕਟ ਇਨ ਬਿਟਵੀਨ ਹੈ ਇਹਨਾਂ ਦੋਨਾਂ ਦੇ, ਔਰ ਉਹਨਾਂ ਨੇ ਇਹ ਬੰਦਿਆਂ ਨੂੰ ਬਹਿਕਾਵੇ 'ਚ ਲੈ ਕੇ, ਲਾਲਚ 'ਚ ਲੈ ਕੇ, ਹੁਣ ਇਹ ਆਪਾਂ ਨਹੀਂ ਕਹਿ ਸਕਦੇ ਕਿ ਉਹਦਾ ਕੀ ਅੱਗੇ ਲਿੰਕ ਹੈ, ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੌਣ ਕਰ ਰਿਹਾ।
ਸ਼ਮਸ਼ੇਰ ਸ਼ੇਰਾ ਕਿੱਥੇ ਰਹਿੰਦਾ ਜੀ ਇਹ?
ਇਸ ਵੇਲੇ ਪਤਾ ਲੱਗਿਆ ਸੀ ਪਹਿਲਾਂ ਅਰਮੀਨੀਆ ਸੀਗਾ ਜੀ, ਹੁਣ ਕਿਤੇ ਅੱਗੇ ਮੂਵ ਕੀਤਾ ਯੂਰਪ 'ਚ ਸ਼ਾਇਦ, ਅਜੇ ਕਲੀਅਰ ਨਹੀਂ ਉਹਦੇ ਬਾਰੇ, ਤਾਂ ਹੀ ਮੈਂ ਕਹਿ ਰਿਹਾ ਕਿ ਬਾਹਰ ਰਹਿ ਰਿਹਾ ਅਬਰੋਡ।
ਤਿੰਨੇ ਥਾਵਾਂ ਦੇ ਸਲੋਗਨ ਇਹਨਾਂ ਨੇ ਲਿਖੇ ਸੀ ਜਾਂ ਇਹ ਤੋਂ ਇਲਾਵਾ ਕਿਸੇ ਜਾਂ ਤਿੰਨੇ ਸਲੋਗਨ ਇਹਨਾਂ ਲਿਖੇ ਸੀ ਤਿੰਨਾਂ ਥਾਵਾਂ ਦੇ ਇੱਕੋ ਰਾਤ ਵਿੱਚ, ਇੱਕੋ ਰਾਤ ਵਿੱਚ?
ਹਾਂਜੀ, ਤਿੰਨੋਂ ਜਗ੍ਹਾ ਜੀ, ਇਹ ਤਿੰਨੋਂ ਹੀ ਇਹ ਸੀ। ਹਾਂਜੀ, ਪਹਿਲਾਂ, ਹਾਂਜੀ ਬਿਲਕੁਲ, ਪਹਿਲਾਂ
ਇਹਨਾਂ ਨੂੰ ਇਹਨਾਂ ਨੂੰ ਪਤਾ ਸੀਗਾ ਐਸ ਐਫ ਜੇ ਦਾ ਸਰ?
ਆਏ ਕਿਵੇਂ ਸੀ? ਵਹੀਕਲ ਕਿਹੜਾ ਯੂਜ਼ ਕੀਤਾ ਇਹਨਾਂ ਨੇ?
ਵਹੀਕਲ ਮੋਟਰਸਾਈਕਲ ਵੀ ਕੀਤਾ, ਇੱਕ ਹੋਰ ਪਬਲਿਕ ਟਰਾਂਸਪੋਰਟ ਵੀ ਕੀਤੀ ਹੈ।
ਇਹਨਾਂ ਨੂੰ ਪਤਾ ਸੀ ਸਰ, ਐਸ ਐਫ ਜੇ ਦਾ ਪਤਾ ਸੀ ਇਹਨਾਂ ਨੂੰ ਕਿ ਉਹਨਾਂ ਲਈ ਇਹ ਲਿਖ ਰਹੇ ਜਾਂ ਅਹ, ਕਿ ਉਹਦਾ ਨਾਮ
ਸਰ, ਕਿੰਨੇ ਕਿ
ਯਾਰ ਇਹ ਤਾਂ ਦੇਖੋ ਹੁਣ ਟੂ ਅਰਲੀ ਹੈ, ਹੁਣ ਤਾਂ ਬੰਦੇ ਫੜੇ ਗਏ ਆ, ਤੁਸੀਂ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਹੋ ਗਿਆ?
ਮੇਰਾ ਮਕਸਦ ਸੀ ਵੀ ਤੁਹਾਨੂੰ ਸਾਰਿਆਂ ਨੂੰ ਇਹ ਇਮੀਡੀਏਟ ਸ਼ੇਅਰ ਕੀਤੀ ਜਾਵੇ ਖਬਰ, ਕਿਉਂਕਿ ਅਜੇ ਇਨਵੈਸਟੀਗੇਸ਼ਨ ਤਾਂ ਸ਼ੁਰੂਆਤ ਹੈ, ਅਜੇ ਅਰੈਸਟ ਕਰਕੇ ਜਿੰਨੀ ਪ੍ਰੀਲਿਮਿਨਰੀ ਸਾਡੇ ਕੋਲ ਆਈ ਹੈ ਉਹ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕੀਤੀ ਗਈ।
ਸਰ, ਦੋਵੇਂ ਨਾਬਾਲਿਗ ਕਿੰਨੇ ਸਮੇਂ ਤੋਂ ਸੰਪਰਕ 'ਚ ਸੀਗੇ ਉਸ ਤੇ?
ਸਰ, ਇਹਨਾਂ
ਨਹੀਂ, ਇੱਕੋ ਹੀ ਹੈ ਨਾਬਾਲਗ ਜੀ, ਜਿਹੜਾ ਜਸ਼ਨਪ੍ਰੀਤ ਹੈ ਉਹਨਾਂ, ਕਿਉਂਕਿ ਉਹ ਏਰੀਆ ਸੇਮ ਹੈ, ਉੱਥੇ ਕੋਈ ਨਾ ਕੋਈ ਜੁੜਦੇ ਰਹਿੰਦੇ ਆ, ਇਟਲੀ ਹੋਰ ਉਧਰਲੇ ਏਰੀਏ ਦੇ ਕੋਈ ਲੋਕ।
ਇੱਕ ਨਾਬਾਲਗ ਹੈ।
ਕਈ ਸਾਡੇ ਇਨਵੈਸਟੀਗੇਸ਼ਨ 'ਚ ਅਸੀਂ ਪਹਿਲਾਂ ਵੀ ਇਹ ਆਏ ਆ ਲੋਕ ਜਿਹੜੇ ਬਾਹਰ ਯੂਰਪ 'ਚ ਬੈਠੇ ਆ ਔਰ ਆਪਣੇ ਨੇੜੇ ਤੇੜੇ ਦੇ ਮੁੰਡਿਆਂ ਨੂੰ, ਪਿੰਡ ਦੇ ਬੱਚਿਆਂ ਨੂੰ ਗੁੰਮਰਾਹ ਕਰਦੇ ਰਹਿੰਦੇ ਇਹੋ ਜਿਹੇ ਕੰਮ ਵਾਸਤੇ ਵੀ ਮੈਂ ਤੈਨੂੰ ਇਹ ਕਰ ਦੂੰਗਾ, ਉਹ ਕਰ ਦੂੰਗਾ। ਇਨ- ਇਹਨਾਂ ਨੂੰ ਵੀ ਉਹਨਾਂ ਨੇ ਮਤਲਬ ਪੈਸੇ ਦਾ ਲਾਲਚ ਦਿੱਤਾ, ਪਰ ਜਿਵੇਂ ਪਹਿਲੇ ਦੂਜੇ ਕੇਸਾਂ 'ਚ ਵੀ ਦੇਖਿਆ ਕਿ ਦਿੱਤਾ ਇੱਕ ਰੁਪਈਆ ਵੀ ਨਹੀਂ।
ਪੈਸਾ ਕੋਈ ਵੀ ਨਹੀਂ ਮਿਲਿਆ ਤੇ ਸਰ ਕੋਈ ਇਹਨੇ ਕਮਿਟਮੈਂਟ ਕਿੰਨੀ ਕੀਤੀ ਸੀ ਇਹਨਾਂ ਨੇ, ਕਿੰਨੇ ਪੈਸੇ?
ਸਰ, ਕਿੰਨੇ ਪੈਸੇ ਦੇਣੇ ਸੀ ਇਹਨਾਂ ਨੂੰ? ਕਿੰਨੇ ਪੈਸੇ ਦੇਣੇ ਸੀ?
ਬਹੁਤ ਥੋੜ੍ਹੇ ਜੀ, ਐਵੇਂ ਕੁਛ ਹਜ਼ਾਰਾਂ 'ਚ।
ਅੱਛਾ।
ਸਰ, ਰਾਸ਼ਟਰ ਦਰੋਹ ਦਾ ਮਾਮਲਾ ਦਰਜ ਹੋਇਆ ਜੀ ਇਹਨਾਂ ਦੇ
ਸਰ, ਮੇਨ ਮਨਸ਼ਾ ਕੀ ਸੀ?
ਹਾਂਜੀ, ਸਾਰੇ ਅੰਡਰ ਸੈਕਸ਼ਨ ਜਿਹੜੀਆਂ ਹੈਗੀਆਂ ਬੀ ਐਨ ਐਸ ਦੀਆਂ ਸਾਰੀਆਂ ਲਾਈਆਂ ਜੀ।
ਖਿਲਾਫ? ਰਾਸ਼ਟਰ ਦਰੋਹ ਦਾ ਮਾਮਲਾ ਦਰਜ?
ਸਰ, ਇਹ ਮਨਸ਼ਾ ਕੀ ਸੀ? ਡਰਾਉਣਾ ਲੋਕਾਂ ਨੂੰ ਜਾਂ ਕੀ? ਇਹਦੇ ਲਿਖਣ ਦਾ ਕੀ ਮਕਸਦ ਸੀ?
ਤੁਹਾਨੂੰ ਪਤਾ ਹੀ ਹੈ ਜੀ, ਮੈਂ ਉਹਦੇ ਬਾਰੇ ਕੀ ਕਵਾਂ।
ਸ਼ੇਰੇ ਦੀ ਇਨਵੋਲਵਮੈਂਟ ਪਹਿਲਾਂ ਵੀ ਕਿਸੇ ਕੇਸ 'ਚ ਆਈ ਜੀ ਸਾਹਮਣੇ?
ਹਾਂਜੀ, ਜਸ਼ਨਪ੍ਰੀਤ ਦੇ ਖਿਲਾਫ
ਜਸ਼ਨਪ੍ਰੀਤ ਦੀ ਜ- ਜਸ਼ਨ।
ਜਿਹੜਾ ਜਿਹੜਾ ਬਾਹਰ ਹੈਗਾ, ਉਹਦੀ ਪਹਿਲਾਂ ਵੀ ਕਿਸੇ ਕੇਸ 'ਚ
ਕਦੀ ਨਾਮ ਆਇਆ?
ਉਹਦਾ ਵੀ ਪਤਾ ਕਰਦੇ ਆ।
ਇਨਵੋਲਵਮੈਂਟ ਸਾਹਮਣੇ ਆਈ?
ਸ਼ਮਸ਼ੇਰ ਸ਼ੇਰਾ ਮਾਨ ਕਹਿੰਦੇ ਆ ਉਹਨੂੰ, ਕਾਫੀ ਮਤਲਬ ਹੈਗਾ, ਉਹਦਾ ਬੈਕਗ੍ਰਾਉਂਡ ਲੈਂਦੇ ਆ ਹੁਣ ਬਟਾਲੇ ਤੋਂ ਜੀ, ਕਿਉਂਕਿ ਰਹਿਣ ਵਾਲੇ ਦੋਨੋਂ ਨੇਬਰਿੰਗ ਡਿਸਟ੍ਰਿਕਟ ਦੇ ਆ, ਸਾਡੇ ਡਿਸਟ੍ਰਿਕਟ ਦੇ ਨਹੀਂ ਹੈਗੇ।
ਸਰ, ਸਨੈਪਚੈਟ ਤੋਂ ਵੀਡੀਓ ਇਹਨਾਂ ਨੇ ਭੇਜੀ ਕਿ ਉਹਨੇ ਵੀਡੀਓ ਬਣਾ ਕੇ ਭੇਜੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰੋ?
ਨਹੀਂ ਨਹੀਂ ਨਹੀਂ, ਉਹ ਇਹ ਇਹਨਾਂ ਨੇ ਬਣਾ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਭੇਜੀ ਉਹਨੂੰ।
ਤੇ ਜਿਹੜੇ ਜਿਹੜੇ ਇਲਾਕੇ ਸੀ, ਕਿਵੇਂ ਆਇਡੈਂਟੀਫਾਈ ਕੀਤੇ ਕਿ ਇੱਥੇ ਇੱਥੇ ਇਹਨਾਂ ਨੇ ਲਿਖਣਾ ਹੈ?
ਉਹ ਚੱਲ ਰਿਹਾ ਜੀ ਹੁਣ ਆਪਾਂ ਸਾਰਾ, it is too early to say. ਹੁਣ ਤਾਂ ਬੰਦੇ ਫੜ ਕੇ ਹੀ ਬਟਾਲੇ ਤੋਂ ਲੈ ਕੇ ਆਏ ਆ ਤੇ ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਸਰ।
ਇਹਨਾਂ ਦੇ ਪਿੰਡ ਤੋਂ ਅਰੈਸਟ ਕੀਤਾ ਦੋਵਾਂ ਨੂੰ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ।
Thank you ਜੀ।